ਇਹ ਜਿਹਾ ਕੀ ਹੋ ਗਿਆ ਕਿ ਇਹਨੂੰ ਕਿਹਨੂੰ ਲੱਗ ਉਲਟੀਆਂ?
ਮੈਡਮ ਬਿਮਾਰ ਹੋ ਗਈ ਜੀ, ਉਲਟੀਆਂ ਲੱਗ ਰਹੀਆਂ ਕਦੋਂ ਦੇ ਕਰਨ, ਦੋ ਤਿੰਨ ਵਾਰ ਬਾਅਦ ਵੀ ਲੱਗ ਗਈ ਇਹਨਾਂ ਨੂੰ।
ਅੱਛਾ, ਤੇਰੇ ਘਰ ਵਾਲੀ ਨੂੰ ਹੈ?
ਹਾਂਜੀ, ਮਾੜਾ ਦੇਖੋ ਜੀ, ਆ ਜਾਓ।
ਚੱਲ ਦੇਖ ਲੈਣਾ, ਤੂੰ ਦੁਕਾਨ ਤੇ ਲਿਆਉਂਦਾ ਮੇਰੇ।
ਆ ਜਾਓ ਡਾਕਟਰ ਸਾਹਿਬ, ਲੰਘਿਓ ਜੀ। ਆ ਪਈ ਹੈ ਜੀ, ਦੇਖ ਲਓ।
ਪਤਾ ਅੱਜ ਕੱਲ੍ਹ ਠੰਡ ਬਾਹਲੀ ਹੋ ਰਹੀ ਆ।
ਹਾਂ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਦੇਖਿਓ ਜੀ ਇਹਨਾਂ ਨੂੰ ਕੀ ਹੋਏਗਾ ਮਾੜਾ ਜਿਹਾ।
ਸੱਚੀ ਆ ਜੀ।
ਇਹਦਾ ਰੋਟੀ ਪਾਣੀ ਵੀ 4-5 ਦਿਨ ਹੋ ਗਏ ਘੱਟ ਖਾਂਦੇ ਨੇ ਜੀ।
ਅੱਛਾ।
ਨਾ ਕੋਈ ਤਲੀਆਂ ਪਲੀਆਂ ਚੀਜ਼ਾਂ ਖਾਂਦੇ।
ਕੋਟੀ ਨਹੀਂ ਪਾਉਂਦੀ, ਹੋਰ ਨਹੀਂ ਕਰਦੀ ਹੈਗੀ, ਨਾ ਟੋਪੀ ਲੈਣਾ, ਅੱਜ ਕੱਲ੍ਹ ਦੀਆਂ ਫੈਸ਼ਨ ਨੇ ਪੱਟ ਤੇ।
ਡਾਕਟਰ ਸਾਹਿਬ, ਉਹ ਤਾਂ ਮੈਨੇ ਵੀ ਇਹਨੂੰ ਬਥੇਰੀ ਵਾਰ ਕਿਹਾ ਹੈਗਾ ਵੀ ਠੰਡ ਹੁਣ ਦਿਨ ਦਿਨ ਵਧੀ ਜਾਂਦੀ ਹੈਗੀ, ਤੁਸੀਂ ਥੋੜਾ ਜਿਹਾ ਗੌਰ ਰੱਖੋ। ਇਹ ਤਾਂ ਬਸ ਆਪਣੀ ਟੌਰ ਦੀਆਂ ਮਾਰੀਆਂ ਨਾ, ਕੱਪੜੇ ਘੱਟ ਪਾਉਂਦੀਆਂ ਨੇ।
ਉਹੀ ਤਾਂ ਗੱਲ ਆ। ਇਹਦਾ ਠੰਡ ਜਾਂ ਆਉਂਦੀ ਮੰਨਦੀ ਆ ਜਾਂ ਜਾਂਦੀ ਮੰਨਦੀ ਆ। ਮੈਂ ਖੁਦ ਡਾਕਟਰਾਂ ਨੂੰ ਭਾਰ ਹੋਇਆ ਪਿਆ, ਇਹਦਾ ਠੰਡ ਬਾਹਲੀ ਜ਼ਿਆਦਾ ਅੰਦਰ ਹੀ ਹੁੰਦੀ ਹੈਗੀ।
ਚਲੋ ਜੀ, ਮਾੜਾ ਜਿਹਾ ਤੁਸੀਂ ਦੇਖੋ।
ਹਾਂ, ਤੂੰ ਐਂ ਕਰ, ਨਾਲ ਇੱਕ ਪਾਣੀ ਦਾ ਗਲਾਸ ਲੈ ਕੇ ਆ, ਠੀਕ ਹੈ?
ਚਲੋ ਮੈਂ ਲੈ ਕੇ ਆਉਂਦਾ ਜੀ, ਗਰਮ ਜਿਹਾ ਪਾਣੀ ਕਰਕੇ।
ਹਾਂ, ਮੈਂ ਦੇਖ ਲਾਂਗਾ।
ਦੇਖੋ ਜੀ ਮਾੜਾ ਜਿਹਾ।
ਆਹੋ ਆਹੋ। ਸੌਰੀ। ਤੇ ਮੜੀ ਜਿਹੀ ਸਕਿਨ ਚੈੱਕ ਖੰਗੇ ਹੀ ਮੜਿਆ। ਵੈਸੇ ਤਾਂ ਠੀਕ ਹੋਈ, ਤੇ ਕੀ ਕਹਿੰਦੇ ਨੇ, ਤੁਹਾਨੂੰ ਐਵੇਂ ਕੋਈ ਘਬਰਾਹਟ ਹੋ ਗਈ ਉਹਦੇ ਕਰਕੇ ਜਾਂ ਠੰਡ ਕਰਕੇ ਤੁਹਾਨੂੰ ਉਲਟੀ ਆ ਗਈ। ਤੇ ਇੱਕ ਦੋ ਮੈਂ ਦਵਾਈਆਂ ਲਿਖ ਦੂੰਗਾ, ਤੇ ਉਹ ਮਾੜਾ ਜਿਹਾ ਸ਼ੌਪ ਤੋਂ ਫੜ ਲਿਆਉਣੇ। ਠੀਕ ਹੈ ਜੀ? ਹਾਂ, ਤੇ ਵੈਸੇ ਟੋਪੀ ਟੂਪੀ ਲੈ ਕੇ ਰੱਖਿਆ ਕਰੋ ਤੇ ਆਪਦਾ ਧਿਆਨ ਰੱਖਿਆ ਕਰੋ, ਠੀਕ ਹੈ? ਜੇ ਕੋਈ ਲੋੜ ਹੋਈ ਤਾਂ ਫਿਰ ਦੱਸ ਦਿਓ।
ਠੀਕ ਹੈ। ਮੈਨੂੰ ਤਾਂ ਐ ਲੱਗਦਾ ਸੀ ਵੀ ਮੈਂ ਸੁਣਿਆ ਵੀ ਹੈ ਵੀ ਡਾਕਟਰ ਬਹੁਤ ਸਮਝਦਾਰ ਹੁੰਦੇ ਆ। ਲੱਗਦਾ ਨਹੀਂ ਮੈਨੂੰ ਵੀ ਤੁਸੀਂ ਸਮਝਦਾਰ ਹੋ।
ਨਹੀਂ, ਉੱਦਾਂ ਦੀ ਕੋਈ ਗੱਲ ਨਹੀਂ, ਸਮਝਦਾਰ ਤਾਂ ਹੈਗੇ ਆਂਗੇ ਤੇ ਪਰ ਮੈਂ ਤੁਹਾਡੀ ਗੱਲ ਨਹੀਂ ਸਮਝ ਪਾਇਆ ਵੀ ਤੁਸੀਂ ਕਹਿਣਾ ਕੀ ਚਾਹੁੰਦੇ ਹੋ।
ਮੇਰੇ ਨਾਲੋਂ ਜ਼ਿਆਦਾ ਘਬਰਾਹਟ ਤਾਂ ਮੈਨੂੰ ਲੱਗਦਾ ਤੁਹਾਨੂੰ ਹੋ ਰਹੀ ਹੈ।
ਕੋਈ ਅੱਜ ਤੁਹਾਡੇ ਇਕੱਲੇ ਜਿਹੇ ਕਰਕੇ ਹੋ ਰਹੀ ਤੇ ਕੁਛ ਮੈਂ ਤੁਹਾਡੇ ਕੱਲ੍ਹ ਡਿੱਗ ਗਿਆ, ਮੈਨੂੰ ਬਾਹਲਾ ਜ਼ਿਆਦਾ ਘਬਰਾਹਟ ਜਿਹੀ ਹੋਈ ਗਈ।
ਅੱਛਾ, ਘਬਰਾਹਟ ਹੋਈ ਕਿ ਵਧੀਆ ਲੱਗਿਆ?
ਹਾਂ। ਨਹੀਂ ਨਹੀਂ, ਵਧੀਆ ਵੀ ਲੱਗਿਆ ਤੇ।
ਬਸ ਫਿਰ ਜਿੰਨਾ ਕੁ ਵਧੀਆ ਤੁਹਾਨੂੰ ਲੱਗਿਆ, ਉਦੋਂ ਕਈ ਗੁਣਾ ਜ਼ਿਆਦਾ ਵਧੀਆ ਮੈਨੂੰ ਲੱਗਿਆ।
ਅੱਛਾ, ਵੀ ਇਹਦਾ ਮਤਲਬ ਤੁਸੀਂ ਅੱਜ ਬਿਲਕੁਲ ਠੀਕ ਹੋ, ਤੁਸੀਂ ਗੱਲਾਂ ਮਾਰਨ ਲਈ ਬੁਲਾਇਆ ਮੈਨੂੰ।
ਗੱਲਾਂ ਮਾਰਨ ਲਈ ਲਾ ਲਓ ਜਾਂ ਦਿਲ ਦੀ ਗੱਲ ਕਹਿਣ ਲਈ ਲਾ ਲਓ।
ਫਿਰ ਕਹਿ ਦਿਓ ਜਿਹੜੀ ਦਿਲ ਦੀ ਗੱਲ ਕਹਿਣੀ ਹੈ ਤੁਸੀਂ।
ਦੇਖੋ ਡਾਕਟਰ ਸਾਹਿਬ, ਤੁਸੀਂ ਸਾਰੀ ਦੁਨੀਆ ਦਾ ਇਲਾਜ ਕਰਦੇ ਹੋ, ਮੇਰੀ ਇੱਕ ਬਿਮਾਰੀ ਦਾ ਇਲਾਜ ਕਰ ਦਿਓ।
ਕਰ ਤਾਂ ਦਊਂਗਾ, ਪਰ ਬਸ ਮੈਂ ਤੁਹਾਡੇ ਤੋਂ ਡਰਦਾ ਸੀਗਾ। ਕਰ ਤਾਂ ਇਲਾਜ ਮੈਂ ਤੁਹਾਡਾ ਇਕੱਲੇ ਦਿੰਦਾ।
ਅੱਛਾ ਜੀ, ਫਿਰ ਚੋਰ ਨਾਲੋਂ ਪੰਡ ਕਾਲੀ ਹੈ।
ਹਾਂਜੀ।
ਮੈਨੂੰ ਤਾਂ ਲੱਗਦਾ ਸੀ ਵੀ ਤੁਸੀਂ ਗੁੱਸਾ ਕਰੋ, ਤੁਸੀਂ ਕਹੋਗੇ ਨਹੀਂ ਮੈਂ ਏਦਾਂ ਦਾ ਨਹੀਂ ਹੈਗਾ।
ਨਹੀਂ, ਹੈ ਤਾਂ ਮੈਂ ਇਦਾਂ ਦਾ ਨਹੀਂ ਹੈ ਸੀਗਾ, ਕਿਉਂਕਿ ਮੈਂ ਆਪਣੇ ਕੰਮ ਨੂੰ ਪਹਿਲ ਦਿੰਦਾ ਗਾ।
ਗੰਜੀ ਮਾਸੀ ਠੂਸ ਲਾਵਾਂ, ਆਹ ਖੜੀ ਹੈ ਰੁੱਝਣ ਦੀ ਸਕੂਟਰੀ। ਦੇਖਾਂ ਤਾਂ ਸਹੀ ਕੀ ਕਰਦਾ ਹੈ, ਪਲੇਗ ਦੇ ਜਾਣਾ ਭੇਤ ਪਾ ਗਿਆ। ਉਹ ਗੱਲ ਹੋਈ ਪਈ ਹੈ, ਘਰ ਦਾ ਭੇਤੀ ਲੰਕਾ ਢਾਉਂਦਾ, ਉਹਦਾ ਜਵਾਕ ਢਿੱਡੋਂ ਭੁੱਖਾ ਫਿਰਦਾ ਹੈ, ਅਗਲੇ ਤੀਵੀਂ ਕੀ ਕਰਦੀ ਹੈ? ਇਹਦੀਆਂ ਮੈਂ ਕਰਾਉਣੀਆਂ ਕੰਜਰ ਦੀਆਂ ਆਸ਼ਕੀਆਂ। ਡਾਕਟਰ ਬਹਾਨੇ ਸਿਰ ਸਿਰ ਕਿਹੜਾ ਬੋਲਦਾ ਹੈ? ਸਿਰ ਦੁਖਦਾ, ਸਿਰ ਦੁਖਦਾ ਹੈ। ਰਾਜਵੀਰ ਨੂੰ ਵਿਚਾਰੇ ਨੂੰ ਕੀ ਪਤਾ ਹੈ ਵੀ ਕੀ ਲੱਛਣ ਕਰਦੀ ਹੈ।
ਪਰ ਜਦੋਂ ਮੈਂ ਤੁਹਾਡੇ ਤੇ ਕੱਲ੍ਹ ਡਿੱਗਿਆ ਸੀ, ਜਿਸ ਨਿਗਾਹ ਨਾਲ ਤੁਸੀਂ ਦੇਖਿਆ, ਮੈਨੂੰ ਤਾਂ ਸਾਰਾ ਦਿਨ ਤੁਸੀਂ ਹੀ ਦਿਖੀ ਗਏ।
ਬਸ ਫਿਰ ਇਹੋ ਜਿਹਾ ਕੁਛ ਹਾਲ ਮੇਰਾ ਸੀ, ਮੈਨੂੰ ਵੀ ਸਾਰਾ ਦਿਨ ਤੁਸੀਂ ਉਹ ਦਿਖੇ
ਅੱਛਾ।
ਕੀ ਗੜਬੜ ਜੀ ਕਰਦੇ ਨੇ, ਐਂ ਜੀ ਕਰਦਾ ਹੈ ਇਹ ਬੋਦੀਆਂ ਫੜ ਕੇ ਤਿੰਨ ਵਾਰਾਂ ਮੁੱਕੀਆਂ। ਸੁੰਨੇ ਘਰ ਚ ਭੜੋਲਾ ਕਰ ਰੱਖਿਆ, ਮੁੰਡਾ ਕੰਮ ਤੇ ਗਿਆ ਹੋਇਆ ਹੈ, ਉਹ ਵਿਚਾਰੀ ਮੇਰੇ ਵਰਗੀ ਹੈ ਹੀ ਨਹੀਂ। ਲੱਸ ਡਾਂਗਾਂ ਹੀ ਭਾਲਦਾ ਹੈ। ਕਿਹੜਾ ਡਾਕਟਰ ਹੈ ਇਹ? ਲੈ ਦੇਖ ਲੈ, ਚੁਰ ਚੁਰ ਕਰਦਾ ਹੈ, ਸਵਾਰ ਸਵਾਰ ਅੱਖ ਮਟਿੱਕੇ ਲਾਉਂਦਾ ਠਹਿ ਜਾਣਾ। ਜਵਾਨਾ ਹੀ ਮਾੜਾ ਹੈ, ਕੀ ਕਰਾਂ? ਜੀ ਤਾਂ ਐਂ ਕਰਦਾ ਹੈ ਵੀ ਪੈਰ ਚੋਂ ਕੱਢ ਲਾਂ ਜੁੱਤੀ, ਮੂੰਹ ਨੂੰ ਕੁੱਟਦਾ। ਚੁੱਪ ਕਰ ਦੇਣਾ ਜੀ।
ਸੀਗੇ।
ਅੱਛਾ, ਤੇ ਹੁਣ ਚਾਹੁੰਦੇ ਕੀ ਹੋ? ਅਸਲ ਗੱਲ ਤੇ ਆਓ।
ਚਾਹੁੰਦਾ ਕੀ ਆ? ਤੁਹਾਨੂੰ ਚਾਹੁੰਦੀ ਆ, ਤੁਸੀਂ ਦੱਸੋ ਵੀ ਤੁਸੀਂ ਚਾਹੁੰਦੇ ਹੋ ਕਿ ਨਹੀਂ?
ਮੈਂ ਤਾਂ ਬਹੁਤ ਚਾਹੁੰਦਾ।
ਬਸ ਫਿਰ ਠੀਕ ਹੈ।
ਤੇ ਵੀ ਇੱਕ ਹੋਣ ਨੂੰ ਫਿਰਦੇ ਹੋ।
ਤੁਹਾਨੂੰ ਕਿਹਾ ਤਾਂ ਹੈਗਾ ਵੀ ਤੁਸੀਂ ਥੋੜੇ ਜ਼ਿਆਦਾ ਸਮਝਦਾਰ ਹੋ, ਬਿਨਾਂ ਕਹੇ ਗੱਲਾਂ ਸਮਝਣੀਆਂ ਤਾਂ ਤੁਹਾਨੂੰ ਸਟੱਡੀ 'ਚ ਮਿਲੀਆਂ ਨੇ।
ਕੀ ਗੱਲ ਕਹਾਂ, ਤੁਸੀਂ ਹੱਥ ਜਿਹਾ ਫੜੀ ਜਾਂਦੇ ਨਾ, ਮੈਨੂੰ ਕੁਛ ਕੁਛ ਹੋ ਹੀ ਜਾਂਦਾ ਹੈਗਾ। ਜੇ ਕਹੋ ਤਾਂ ਰਜਾਈ ਚ ਆ ਜਾ।
ਅੱਛਾ ਜੀ, ਅੱਛਾ ਜੀ, ਐਨੀ ਵੀ ਕੀ ਕਾਹਲੀ ਹੈ?
ਡਾਕਟਰ ਆ, ਕਾਹਲੀ ਤਾਂ ਫਿਰ ਹੋ ਹੀ ਜਾਂਦੀ ਆ। ਜੇ ਤੁਸੀਂ ਕਹੋ ਤਾਂ ਆ ਜਾ, ਕਿ ਦਿਲ ਨਹੀਂ ਮੰਨਦਾ।
ਓ
ਇਹ
ਆ ਜਾਓ ਬੇਬੇ।
ਆਹ ਬੁੜੀ ਜਿਹੀ ਕਿੱਥੋਂ ਆ ਗਈ? ਚੱਲ ਠੀਕ ਆ, ਮੈਂ ਫੇਰ ਆਊਂ ਕਿਸੇ ਦਿਨ, ਠੀਕ ਆ?
ਠੀਕ ਹੈ, ਹੁਣ ਤਾਂ ਆਣਾ ਜਾਣਾ ਬਣਦਾ ਵੀ ਹੈ।
ਤੇ ਚੱਲ ਠੀਕ ਆ, ਤੇ ਮੈਂ ਤਾਂ ਇਹ ਕਹਿੰਦਾ ਸੀ, ਮੇਰਾ ਨੰਬਰ ਹੈਗਾ ਤੁਹਾਡੇ ਲਈ ਨਾ, ਬਸ ਫੋਨ ਕਰ ਦਿਓ, ਠੀਕ ਆ?
ਠੀਕ ਆ।
ਹਾਂ, ਲੈ ਬੁੜੀ ਜਿਹੀ ਵੀ ਆ ਗਈ।
ਵੇ ਭਾਈ, ਦੇਤੀ ਦਵਾਈ?
ਹਾਂ, ਦਵਾਈ ਤਾਂ ਦੇ ਤੀ, ਤੇ ਕੀ ਕਹਿੰਦੇ ਨੇ, ਸਿਰ ਜਿਹਾ ਦਰਦ ਕਰੀ ਜਾਂਦਾ ਸੀ, ਕਹਿੰਦੇ ਕੁਛ ਘਬਰਾਹਟ ਜਿਹੀ ਹੋਈ ਜਾਂਦੀ ਸੀਗੀ ਤੇ ਬਾਕੀ ਦੇਖ ਮੈਂ, ਬਾਕੀ ਤਾਂ ਠੀਕ ਹੈਗਾ, ਤੇ ਬਾਕੀ ਜੇ ਕੁਝ ਜ਼ਿਆਦਾ ਹੋਏ ਮੈਂ ਤਾਂ ਸ਼ਹਿਰ ਦਿਖਾਇਆ।
ਅੱਛਾ, ਮੇਰੀ ਗੱਲ ਸੁਣ, ਨਹੀਂ ਤਾਂ ਤੈਨੂੰ ਲੋਕ ਕਹਿਣਗੇ ਵੀ ਰੋਜ਼ ਗੇੜੇ ਮਾਰਦਾ। ਦਵਾਈ ਇਹਨੂੰ ਚੱਜੀ ਦੇ ਕੇ ਜਾ।
ਦੇਤੀ ਚੱਜ ਦੀ ਦਵਾਈ ਬੇਬੇ, ਹੁਣ ਨਹੀਂ ਉਹ ਹੁੰਦੀ ਹੈਗੀ ਬਿਮਾਰ।
ਵੇ ਜਵਾਕ ਤੜਕੇ ਮਾਂ ਬਾਹਰ ਹੈ, ਭੁੱਖਾ ਵਗ ਗਿਆ ਘਰੋਂ, ਮੇਰਾ ਢਿੱਡ ਮੱਚਿਆ ਪਿਆ।
ਆ ਜਾ ਬੇਬੇ।
ਉਹ ਫਿਰ ਹੁਣ ਮੈਂ ਕੀ ਕਰ ਸਕਦਾ ਇਹ 'ਚ? ਬਿਮਾਰ ਤਾਂ ਹੁਣ ਇਹ ਸੀਗੀ, ਕੀ ਕਹਿੰਦੇ ਨੇ, ਹੁਣ ਇਹਨੂੰ ਮੈਂ ਦਵਾਈ ਦੇਤੀ, ਹੁਣ ਇਹ ਬਿਲਕੁਲ ਠੀਕ ਹੋ ਜਾਊਗੀ।
ਆ।